2 ਦਿਨਾਂ ਦੌਰੇ ਤੇ ਪਹੁੰਚ ਰਹੇ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਉਹਨਾਂ ਦਾ ਇੱਕ Private Dinner ਦਾ ਅਰੇਂਜ ਕੀਤਾ ਹੋਇਆ। ਪਹਿਲਾਂ Private Dinner ਕਰਨਗੇ, ਉਸ ਤੋਂ ਬਾਅਦ ਸਿਖਰ ਸੰਮੇਲਨ ਦੇ ਵਿੱਚ, 23ਵੇਂ ਸਿਖਰ ਸੰਮੇਲਨ ਦੇ ਵਿੱਚ ਵੀ ਇਹ ਸ਼ਾਮਲ ਹੋਣਗੇ ਦੋਨੋਂ ਵੱਡੇ ਲੀਡਰ। ਇਸ ਮੁਲਾਕਾਤ ਦੇ ਵੱਡੇ ਮਾਇਨੇ ਨੇ, ਕਿਉਂਕਿ ਜਿਹੜੇ ਸੰਬੰਧ ਨੇ, ਰੂਸ ਅਤੇ ਭਾਰਤ ਦੇ ਜਿਹੜੇ ਸੰਬੰਧ ਨੇ, ਇਹਨਾਂ ਨੂੰ ਹੋਰ ਉਚਾਈਆਂ ਤੇ ਲਿਜਾਣ ਲਈ ਇਹ ਮੁਲਾਕਾਤਾਂ ਬਹੁਤ ਜ਼ਰੂਰੀ ਸਨ, ਜਿਹੜੀਆਂ ਹੁਣ ਹੋਣਗੀਆਂ। ਰੱਖਿਆ ਮੰਤਰੀ ਰਾਜਨਾਥ ਸਿੰਘ ਦੇ ਨਾਲ ਵੀ ਆਪਣੇ ਹਮ ਰੁਤਬਾ ਜਿਹੜੇ ਮੰਤਰੀ ਹੈ। ਤੁਹਾਨੂੰ ਦੱਸ ਦਈਏ ਕਿ ਰਾਸ਼ਟਰਪਤੀ Vladimir Putin ਦੇ ਨਾਲ ਉਹਨਾਂ ਦੀ ਪੂਰੀ ਕੈਬਨਿਟ, ਜਿਹੜੀ ਵੱਡੀ ਕੈਬਨਿਟ ਹੈ, ਉਹ ਵੀ ਭਾਰਤ ਆ ਰਹੀ ਹੈ। ਇਸ ਦੇ ਬਹੁਤ ਵੱਡੇ ਮਾਇਨੇ ਨੇ, ਕਿਉਂਕਿ ਪਿਛਲੇ ਦਿਨੀ ਅਮਰੀਕਾ ਨੇ ਜਿਹੜਾ ਟੈਰਿਫ ਲਗਾਇਆ ਸੀਗਾ, ਉਸ ਨੂੰ ਇਸੇ ਗੱਲ ਦੀ ਤਕਲੀਫ ਸੀ ਕਿ ਰਸ਼ੀਆ ਦੇ ਨਾਲ ਇਹਨਾਂ ਦੇ ਸੰਬੰਧ ਇੰਨੇ ਗੂੜ੍ਹੇ ਤੇ ਵਧੀਆ ਕਿਉਂ ਨੇ। ਔਰ ਇਹ ਜਿਹੜਾ ਵਿਜ਼ਿਟ ਹੈ Vladimir Putin ਦਾ, ਯਾਨੀ ਰੂਸ ਦੇ ਰਾਸ਼ਟਰਪਤੀ ਦਾ, ਇਹ ਜਿਹੜਾ ਵਿਜ਼ਿਟ ਹੈ, ਇਹ ਬਹੁਤ ਮਾਇਨੇ ਰੱਖਦਾ ਹੈ। ਇਸ ਸਾਰੇ ਘਟਨਾਕ੍ਰਮ ਦੇ ਬਾਵਜੂਦ ਜੇਕਰ ਰਾਸ਼ਟਰਪਤੀ Vladimir Putin Bharat ਆ ਰਹੇ ਨੇ ਅਤੇ ਭਾਰਤ ਦੇ ਨਾਲ ਸੰਬੰਧ ਹੋਰ ਡੂੰਘੇ ਕਰ ਰਹੇ ਨੇ, ਇਹਨਾਂ ਦੇ ਮਤਲਬ ਬਹੁਤ ਡੂੰਘੇ ਨੇ। ਤੁਹਾਨੂੰ ਦੱਸ ਦਈਏ ਕਿ ਸੰਬੰਧਾਂ ਨੂੰ ਨਵੀਆਂ ਉਚਾਈਆਂ ਤੇ ਲਿਜਾਣ ਲਈ ਕਈ ਅਹਿਮ ਸਮਝੌਤਿਆਂ ਤੇ ਦਸਤਖਤ ਵੀ ਕੀਤੇ ਜਾਣਗੇ। ਜਿਵੇਂ ਹੀ Vladimir Putin ਇੱਥੇ ਪਹੁੰਚਣਗੇ, ਉਸ ਦੇ ਕੁਝ ਘੰਟਿਆਂ ਬਾਅਦ ਹੀ PM Modi ਨੇ ਇੱਕ Private Dinner ਦਾ ਅਰੇਂਜਮੈਂਟ ਕੀਤਾ ਹੋਇਆ, ਰੱਖਿਆ ਹੋਇਆ ਵਾ ਤੇ ਦੋਵੇਂ ਆਗੂਆਂ ਵਿਚਾਲੇ ਗੈਰ ਰਸਮੀ ਪਰ ਬਹੁਤ ਅਹਿਮ ਚਰਚਾ ਹੋਵੇਗੀ ਇਸ ਡਿਨਰ ਤੇ। ਪੁਤਿਨ ਦੀ ਯਾਤਰਾ ਤੋਂ ਪਹਿਲਾਂ ਭਾਰਤੀ ਵਿਦੇਸ਼ ਮੰਤਰਾਲੇ ਅਤੇ ਰੂਸੀ ਰਾਸ਼ਟਰਪਤੀ ਭਵਨ ਵੱਲੋਂ ਦੱਸਿਆ ਗਿਆ, ਰੂਸੀ ਰਾਸ਼ਟਰਪਤੀ ਵੱਲੋਂ ਦੱਸਿਆ ਗਿਆ ਕਿ ਇਸ ਵਾਰ ਦੋਵੇਂ ਦੇਸ਼ਾਂ ਲਈ ਆਰਥਿਕ ਤੇ ਕਾਰੋਬਾਰੀ ਮੁੱਦੇ ਕਾਫੀ ਅਹਿਮ ਰਹਿਣਗੇ। ਇਸ ਗੱਲ ਦਾ ਸੰਕੇਤ ਇਸ ਤੋਂ ਮਿਲਦਾ ਹੈ ਕਿ ਰਾਸ਼ਟਰਪਤੀ ਪੁਤਿਨ ਦੀ ਕੈਬਨਿਟ ਵਿੱਚ ਆਰਥਿਕ ਵਿਭਾਗਾਂ ਦੇ ਸਾਰੇ ਮੰਤਰੀ ਉਹਨਾਂ ਦੇ ਨਾਲ ਨਵੀਂ ਦਿੱਲੀ ਆ ਰਹੇ ਨੇ। ਇਹਨਾਂ ਵਿੱਚ ਆਰਥਿਕ ਵਿਕਾਸ ਮੰਤਰੀ ਆ ਰਹੇ ਨੇ ਤੇ ਵਪਾਰ ਤੇ ਉਦਯੋਗ ਮੰਤਰੀ ਆ ਰਹੇ ਨੇ, ਖੇਤੀਬਾੜੀ ਮੰਤਰੀ ਆ ਰਹੇ ਹੈ, ਡਿਜੀਟਲ ਸੰਚਾਰ ਮੰਤਰੀ ਆ ਰਹੇ ਨੇ। ਇਸ ਤੋਂ ਇਲਾਵਾ ਸਿਹਤ ਮੰਤਰੀ ਵੀ, ਵਿਦੇਸ਼ ਮੰਤਰੀ ਅਤੇ ਹੋਰ ਮੰਤਰੀ ਜਿਹੜੇ ਆ, ਰੱਖਿਆ ਮੰਤਰੀ, ਇਹ ਸਾਰੇ ਮੰਤਰੀ ਉਹਨਾਂ ਦੀ ਕੈਬਨਿਟ 'ਚ ਜਿਹੜੇ ਵੱਡੇ ਅਹੁਦੇ, ਜਿਨ੍ਹਾਂ ਦੇ ਕੋਲ ਵੱਡੇ ਪੋਰਟਫੋਲੀਓ ਨੇ, ਉਹ ਭਾਰਤ ਦੌਰੇ ਤੇ ਨਾਲ ਆ ਰਹੇ ਨੇ। ਇਸ ਦੇ ਇਹ ਮਾਇਨੇ ਨੇ ਕਿ ਇਸ ਦੌਰੇ 'ਚ ਰੱਖਿਆ ਖੇਤਰ ਵਿੱਚ ਵੱਡੇ ਫੈਸਲੇ ਹੋਣ ਦੀ ਉਮੀਦ ਹੈ। ਰੱਖਿਆ ਮੰਤਰੀ ਰਾਜਨਾਥ ਸਿੰਘ ਅਤੇ ਉਹਨਾਂ ਦੇ ਰੂਸੀ ਹਮ ਰੁਤਬਾ ਆਂਦਰੇ ਬੋਲੋਸੋਵ ਇਹਨਾਂ ਦੇ ਨਾਲ ਮੀਟਿੰਗ ਕਰਨਗੇ, ਜੋ ਪੁਤਿਨ ਦੇ ਨਾਲ ਹੀ ਆ ਰਹੇ ਨੇ। ਇਸ ਦੌਰਾਨ S-400 missile ਪ੍ਰਣਾਲੀ ਦੀ ਖਰੀਦ, ਸੁਖੋਈ 30 ਜਹਾਜ਼ਾਂ ਦੇ ਅਪਗ੍ਰੇਡੇਸ਼ਨ ਅਤੇ ਬ੍ਰਹਮੋਸ ਮਿਸਾਈਲ ਦੇ ਉੱਨਤ ਸੰਸਕਰਣ ਤੇ ਚਰਚਾ ਹੋ ਸਕਦੀ ਹੈ, ਯਾਨੀ ਹੋਵੇਗੀ। ਸੂਤਰਾਂ ਦਾ ਕਹਿਣਾ ਹੈ ਕਿ ਦੋਵੇਂ ਦੇਸ਼ਾਂ ਵਿਚਾਲੇ S-500 air defence system ਨੂੰ ਲੈ ਕੇ ਵੀ ਗੱਲਬਾਤ ਹੋ ਸਕਦੀ ਹੈ। ਯਾਨੀ ਇਹ ਮੀਟਿੰਗ ਬਹੁਤ ਹੀ ਅਹਿਮ ਹੈ ਦੋਵੇਂ ਦੇਸ਼ਾਂ ਦੇ ਲਈ, ਖਾਸ ਕਰਕੇ ਭਾਰਤ ਦੇ ਲਈ ਇਹ ਮੀਟਿੰਗ ਬਹੁਤ ਅਹਿਮ ਹੈ, ਕਿਉਂਕਿ ਭਾਰਤ ਇਸ ਵੇਲੇ ਰੱਖਿਆ ਖੇਤਰ ਦੇ ਵਿੱਚ ਕਾਫੀ ਇਕਵਿਪਮੈਂਟਸ ਜਿਹੜੇ ਹੈਗੇ ਆ ਉਹ ਆਪ ਬਣਾ ਰਿਹਾ ਹੈ, ਰੂਸ ਦੀ ਮਦਦ ਨਾਲ ਸਾਂਝੇ ਪ੍ਰੋਜੈਕਟ ਲੱਗੇ ਹੋਏ ਨੇ ਤੇ ਇਹ ਇਸ ਮੀਟਿੰਗ ਤੋਂ ਬਾਅਦ ਕੁਝ ਵੱਡਾ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ। ਨਮਸਕਾਰ, DainikSavera ਟੀਵੀ ਦੇਖ ਰਹੇ ਹੋ ਤੁਸੀਂ। ਅੱਜ ਭਾਰਤ ਅਤੇ ਰੂਸ ਵਾਸਤੇ ਬਹੁਤ ਵੱਡਾ ਦਿਨ ਹੈ, ਕਿਉਂਕਿ ਅੱਜ ਰੂਸ ਦੇ ਰਾਸ਼ਟਰਪਤੀ Vladimir Putin Bharat 2 ਦਿਨਾਂ ਦੌਰੇ ਤੇ ਪਹੁੰਚ ਰਹੇ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਉਹਨਾਂ ਦਾ ਇੱਕ Private Dinner ਦਾ ਅਰੇਂਜ ਕੀਤਾ ਹੋਇਆ। ਪਹਿਲਾਂ Private Dinner ਕਰਨਗੇ, ਉਸ ਤੋਂ ਬਾਅਦ ਸਿਖਰ ਸੰਮੇਲਨ ਦੇ ਵਿੱਚ, 23ਵੇਂ ਸਿਖਰ ਸੰਮੇਲਨ ਦੇ ਵਿੱਚ ਵੀ ਇਹ ਸ਼ਾਮਲ ਹੋਣਗੇ ਦੋਨੋਂ ਵੱਡੇ ਲੀਡਰ। ਇਸ ਮੁਲਾਕਾਤ ਦੇ ਵੱਡੇ ਮਾਇਨੇ ਨੇ, ਕਿਉਂਕਿ ਜਿਹੜੇ ਸੰਬੰਧ ਨੇ ਰੂਸ ਅਤੇ ਭਾਰਤ ਦੇ ਜਿਹੜੇ ਸੰਬੰਧ ਨੇ, ਇਹਨਾਂ ਨੂੰ ਹੋਰ ਉਚਾਈਆਂ ਤੇ ਲਿਜਾਣ ਲਈ ਇਹ ਮੁਲਾਕਾਤਾਂ ਬਹੁਤ ਜ਼ਰੂਰੀ ਸਨ ਜਿਹੜੀਆਂ ਹੁਣ ਹੋਣਗੀਆਂ। ਰੱਖਿਆ ਮੰਤਰੀ ਰਾਜਨਾਥ ਸਿੰਘ ਦੇ ਨਾਲ ਵੀ ਆਪਣੇ ਹਮ ਰੁਤਬਾ ਜਿਹੜੇ ਮੰਤਰੀ ਹੈ। ਤੁਹਾਨੂੰ ਦੱਸ ਦਈਏ ਕਿ ਰਾਸ਼ਟਰਪਤੀ Vladimir Putin ਦੇ ਨਾਲ ਉਹਨਾਂ ਦੀ ਪੂਰੀ ਕੈਬਨਿਟ, ਜਿਹੜੀ ਵੱਡੀ ਕੈਬਨਿਟ ਹੈ, ਉਹ ਵੀ ਭਾਰਤ ਆ ਰਹੀ ਹੈ। ਇਸ ਦੇ ਬਹੁਤ ਵੱਡੇ ਮਾਇਨੇ ਨੇ, ਕਿਉਂਕਿ ਪਿਛਲੇ ਦਿਨੀ ਅਮਰੀਕਾ ਨੇ ਜਿਹੜਾ ਟੈਰਿਫ ਲਗਾਇਆ ਸੀਗਾ, ਉਸ ਨੂੰ ਇਸੇ ਗੱਲ ਦੀ ਤਕਲੀਫ ਸੀ ਕਿ ਰਸ਼ੀਆ ਦੇ ਨਾਲ ਇਹਨਾਂ ਦੇ ਸੰਬੰਧ ਇੰਨੇ ਗੂੜ੍ਹੇ ਤੇ ਵਧੀਆ ਕਿਉਂ ਨੇ। ਔਰ ਇਹ ਜਿਹੜਾ ਵਿਜ਼ਿਟ ਹੈ Vladimir Putin ਦਾ, ਯਾਨੀ ਰੂਸ ਦੇ ਰਾਸ਼ਟਰਪਤੀ ਦਾ, ਇਹ ਜਿਹੜਾ ਵਿਜ਼ਿਟ ਹੈ ਇਹ ਬਹੁਤ ਮਾਇਨੇ ਰੱਖਦਾ ਹੈ। ਇਹ ਸਾਰੇ ਘਟਨਾਕ੍ਰਮ ਦੇ ਬਾਵਜੂਦ ਜੇਕਰ ਰਾਸ਼ਟਰਪਤੀ Vladimir Putin Bharat ਆ ਰਹੇ ਨੇ ਅਤੇ ਭਾਰਤ ਦੇ ਨਾਲ ਸੰਬੰਧ ਹੋਰ ਡੂੰਘੇ ਕਰ ਰਹੇ ਨੇ, ਇਹਨਾਂ ਦੇ ਮਤਲਬ ਬਹੁਤ ਡੂੰਘੇ ਨੇ। ਤੁਹਾਨੂੰ ਦੱਸ ਦਈਏ ਕਿ ਸੰਬੰਧਾਂ ਨੂੰ ਨਵੀਆਂ ਉਚਾਈਆਂ ਤੇ ਲਿਜਾਣ ਲਈ ਕਈ ਅਹਿਮ ਸਮਝੌਤਿਆਂ ਤੇ ਦਸਤਖਤ ਵੀ ਕੀਤੇ ਜਾਣਗੇ। ਜਿਵੇਂ ਹੀ Vladimir Putin ਇੱਥੇ ਪਹੁੰਚਣਗੇ, ਉਸ ਦੇ ਕੁਝ ਘੰਟਿਆਂ ਬਾਅਦ ਹੀ PM Modi ਨੇ ਇੱਕ Private Dinner ਦਾ ਅਰੇਂਜਮੈਂਟ ਕੀਤਾ ਹੋਇਆ, ਰੱਖਿਆ ਹੋਇਆ ਵਾ ਤੇ ਦੋਵੇਂ ਆਗੂਆਂ ਵਿਚਾਲੇ ਗੈਰ ਰਸਮੀ ਪਰ ਬਹੁਤ ਅਹਿਮ ਚਰਚਾ ਹੋਵੇਗੀ ਇਸ ਡਿਨਰ ਤੇ। ਪੁਤਿਨ ਦੀ ਯਾਤਰਾ ਤੋਂ ਪਹਿਲਾਂ ਭਾਰਤੀ ਵਿਦੇਸ਼ ਮੰਤਰਾਲੇ ਅਤੇ ਰੂਸੀ ਰਾਸ਼ਟਰਪਤੀ ਭਵਨ ਵੱਲੋਂ ਦੱਸਿਆ ਗਿਆ, ਰੂਸੀ ਰਾਸ਼ਟਰਪਤੀ ਵੱਲੋਂ ਦੱਸਿਆ ਗਿਆ ਕਿ ਇਸ ਵਾਰ ਦੋਵੇਂ ਦੇਸ਼ਾਂ ਲਈ ਆਰਥਿਕ ਤੇ ਕਾਰੋਬਾਰੀ ਮੁੱਦੇ ਕਾਫੀ ਅਹਿਮ ਰਹਿਣਗੇ। ਇਸ ਗੱਲ ਦਾ ਸੰਕੇਤ ਇਸ ਤੋਂ ਮਿਲਦਾ ਹੈ ਕਿ ਰਾਸ਼ਟਰਪਤੀ ਪੁਤਿਨ ਦੀ ਕੈਬਨਿਟ ਵਿੱਚ ਆਰਥਿਕ ਵਿਭਾਗਾਂ ਦੇ ਸਾਰੇ ਮੰਤਰੀ ਉਹਨਾਂ ਦੇ ਨਾਲ ਨਵੀਂ ਦਿੱਲੀ ਆ ਰਹੇ ਨੇ। ਇਹਨਾਂ ਵਿੱਚ ਆਰਥਿਕ ਵਿਕਾਸ ਮੰਤਰੀ ਆ ਰਹੇ ਨੇ ਤੇ ਵਪਾਰ ਤੇ ਉਦਯੋਗ ਮੰਤਰੀ ਆ ਰਹੇ ਨੇ, ਖੇਤੀਬਾੜੀ ਮੰਤਰੀ ਆ ਰਹੇ ਹੈ, ਡਿਜੀਟਲ ਸੰਚਾਰ ਮੰਤਰੀ ਆ ਰਹੇ ਨੇ। ਇਸ ਤੋਂ ਇਲਾਵਾ ਸਿਹਤ ਮੰਤਰੀ ਵੀ, ਵਿਦੇਸ਼ ਮੰਤਰੀ ਅਤੇ ਹੋਰ ਮੰਤਰੀ ਜਿਹੜੇ ਆ, ਰੱਖਿਆ ਮੰਤਰੀ, ਇਹ ਸਾਰੇ ਮੰਤਰੀ ਉਹਨਾਂ ਦੀ ਕੈਬਨਿਟ 'ਚ ਜਿਹੜੇ ਵੱਡੇ ਅਹੁਦੇ, ਜਿਨ੍ਹਾਂ ਦੇ ਕੋਲ ਵੱਡੇ ਪੋਰਟਫੋਲੀਓ ਨੇ, ਉਹ ਭਾਰਤ ਦੌਰੇ ਤੇ ਨਾਲ ਆ ਰਹੇ ਨੇ। ਇਸ ਦੇ ਇਹ ਮਾਇਨੇ ਨੇ ਕਿ ਇਸ ਦੌਰੇ 'ਚ ਰੱਖਿਆ ਖੇਤਰ ਵਿੱਚ ਵੱਡੇ ਫੈਸਲੇ ਹੋਣ ਦੀ ਉਮੀਦ ਹੈ। ਰੱਖਿਆ ਮੰਤਰੀ ਰਾਜਨਾਥ ਸਿੰਘ ਅਤੇ ਉਹਨਾਂ ਦੇ ਰੂਸੀ ਹਮ ਰੁਤਬਾ ਆਂਦਰੇ ਬੋਲੋਸੋਵ ਇਹਨਾਂ ਦੇ ਨਾਲ ਮੀਟਿੰਗ ਕਰਨਗੇ, ਜੋ ਪੁਤਿਨ ਦੇ ਨਾਲ ਹੀ ਆ ਰਹੇ ਨੇ। ਇਸ ਦੌਰਾਨ S-400 missile ਪ੍ਰਣਾਲੀ ਦੀ ਖਰੀਦ, ਸੁਖੋਈ 30 ਜਹਾਜ਼ਾਂ ਦੇ ਅਪਗ੍ਰੇਡੇਸ਼ਨ ਅਤੇ ਬ੍ਰਹਮੋਸ ਮਿਸਾਈਲ ਦੇ ਉੱਨਤ ਸੰਸਕਰਣ ਤੇ ਚਰਚਾ ਹੋ ਸਕਦੀ ਹੈ, ਯਾਨੀ ਹੋਵੇਗੀ। ਸੂਤਰਾਂ ਦਾ ਕਹਿਣਾ ਹੈ ਕਿ ਦੋਵੇਂ ਦੇਸ਼ਾਂ ਵਿਚਾਲੇ S-500 air defence system ਨੂੰ ਲੈ ਕੇ ਵੀ ਗੱਲਬਾਤ ਹੋ ਸਕਦੀ ਹੈ। ਯਾਨੀ ਇਹ ਮੀਟਿੰਗ ਬਹੁਤ ਹੀ ਅਹਿਮ ਹੈ ਦੋਵੇਂ ਦੇਸ਼ਾਂ ਦੇ ਲਈ, ਖਾਸ ਕਰਕੇ ਭਾਰਤ ਦੇ ਲਈ ਇਹ ਮੀਟਿੰਗ ਬਹੁਤ ਅਹਿਮ ਹੈ, ਕਿਉਂਕਿ ਭਾਰਤ ਇਸ ਵੇਲੇ ਰੱਖਿਆ ਖੇਤਰ ਦੇ ਵਿੱਚ ਕਾਫੀ ਇਕਵਿਪਮੈਂਟਸ ਜਿਹੜੇ ਹੈਗੇ ਆ ਉਹ ਆਪ ਬਣਾ ਰਿਹਾ ਹੈ, ਰੂਸ ਦੀ ਮਦਦ ਨਾਲ ਸਾਂਝੇ ਪ੍ਰੋਜੈਕਟ ਲੱਗੇ ਹੋਏ ਨੇ ਤੇ ਇਹ ਇਸ ਮੀਟਿੰਗ ਤੋਂ ਬਾਅਦ ਕੁਝ ਵੱਡਾ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ। ਨਮਸਕਾਰ, DainikSavera ਟੀਵੀ ਦੇਖ ਰਹੇ ਹੋ ਤੁਸੀਂ। ਅੱਜ ਭਾਰਤ ਅਤੇ ਰੂਸ ਵਾਸਤੇ ਬਹੁਤ ਵੱਡਾ ਦਿਨ ਹੈ, ਕਿਉਂਕਿ ਅੱਜ ਰੂਸ ਦੇ ਰਾਸ਼ਟਰਪਤੀ Vladimir Putin ਭਾਰਤ 2 ਦਿਨਾਂ ਦੌਰੇ ਤੇ ਪਹੁੰਚ ਰਹੇ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਉਹਨਾਂ ਦਾ ਇੱਕ Private Dinner ਦਾ ਅਰੇਂਜ ਕੀਤਾ ਹੋਇਆ। ਪਹਿਲਾਂ Private Dinner ਕਰਨਗੇ, ਉਸ ਤੋਂ ਬਾਅਦ ਸਿਖਰ ਸੰਮੇਲਨ ਦੇ ਵਿੱਚ, 23ਵੇਂ ਸਿਖਰ ਸੰਮੇਲਨ ਦੇ ਵਿੱਚ ਵੀ ਇਹ ਸ਼ਾਮਲ ਹੋਣਗੇ ਦੋਨੋਂ ਵੱਡੇ ਲੀਡਰ। ਇਸ ਮੁਲਾਕਾਤ ਦੇ ਵੱਡੇ ਮਾਇਨੇ ਨੇ, ਕਿਉਂਕਿ ਜਿਹੜੇ ਸੰਬੰਧ ਨੇ ਰੂਸ ਅਤੇ ਭਾਰਤ ਦੇ ਜਿਹੜੇ ਸੰਬੰਧ ਨੇ, ਇਹਨਾਂ ਨੂੰ ਹੋਰ ਉਚਾਈਆਂ ਤੇ ਲਿਜਾਣ ਲਈ ਇਹ ਮੁਲਾਕਾਤਾਂ ਬਹੁਤ ਜ਼ਰੂਰੀ ਸਨ, ਜਿਹੜੀਆਂ ਹੁਣ ਹੋਣਗੀਆਂ। ਰੱਖਿਆ ਮੰਤਰੀ ਰਾਜਨਾਥ ਸਿੰਘ ਦੇ ਨਾਲ ਵੀ ਆਪਣੇ ਹਮ ਰੁਤਬਾ ਜਿਹੜੇ ਮੰਤਰੀ ਹੈ। ਤੁਹਾਨੂੰ ਦੱਸ ਦਈਏ ਕਿ ਰਾਸ਼ਟਰਪਤੀ Vladimir Putin ਦੇ ਨਾਲ ਉਹਨਾਂ ਦੀ ਪੂਰੀ ਕੈਬਨਿਟ, ਜਿਹੜੀ ਵੱਡੀ ਕੈਬਨਿਟ ਹੈ, ਉਹ ਵੀ ਭਾਰਤ ਆ ਰਹੀ ਹੈ। ਇਸ ਦੇ ਬਹੁਤ ਵੱਡੇ ਮਾਇਨੇ ਨੇ, ਕਿਉਂਕਿ ਪਿਛਲੇ ਦਿਨੀ ਅਮਰੀਕਾ ਨੇ ਜਿਹੜਾ ਟੈਰਿਫ ਲਗਾਇਆ ਸੀਗਾ, ਉਸ ਨੂੰ ਇਸੇ ਗੱਲ ਦੀ ਤਕਲੀਫ ਸੀ ਕਿ ਰਸ਼ੀਆ ਦੇ ਨਾਲ ਇਹਨਾਂ ਦੇ ਸੰਬੰਧ ਇੰਨੇ ਗੂੜ੍ਹੇ ਤੇ ਵਧੀਆ ਕਿਉਂ ਨੇ। ਔਰ ਇਹ ਜਿਹੜਾ ਵਿਜ਼ਿਟ ਹੈ Vladimir Putin ਦਾ, ਯਾਨੀ ਰੂਸ ਦੇ ਰਾਸ਼ਟਰਪਤੀ ਦਾ, ਇਹ ਜਿਹੜਾ ਵਿਜ਼ਿਟ ਹੈ ਇਹ ਬਹੁਤ ਮਾਇਨੇ ਰੱਖਦਾ ਹੈ। ਇਸ ਸਾਰੇ ਘਟਨਾਕ੍ਰਮ ਦੇ ਬਾਵਜੂਦ ਜੇਕਰ ਰਾਸ਼ਟਰਪਤੀ Vladimir Putin Bharat ਆ ਰਹੇ ਨੇ ਅਤੇ ਭਾਰਤ ਦੇ ਨਾਲ ਸੰਬੰਧ ਹੋਰ ਡੂੰਘੇ ਕਰ ਰਹੇ ਨੇ, ਇਹਨਾਂ ਦੇ ਮਤਲਬ ਬਹੁਤ ਡੂੰਘੇ ਨੇ। ਤੁਹਾਨੂੰ ਦੱਸ ਦਈਏ ਕਿ ਸੰਬੰਧਾਂ ਨੂੰ ਨਵੀਆਂ ਉਚਾਈਆਂ ਤੇ ਲਿਜਾਣ ਲਈ ਕਈ ਅਹਿਮ ਸਮਝੌਤਿਆਂ ਤੇ ਦਸਤਖਤ ਵੀ ਕੀਤੇ ਜਾਣਗੇ।
ਜਿਵੇਂ ਹੀ Vladimir Putin ਇੱਥੇ ਪਹੁੰਚਣਗੇ, ਉਸ ਦੇ ਕੁਝ ਘੰਟਿਆਂ ਬਾਅਦ ਹੀ PM Modi ਨੇ ਇੱਕ ਪ੍ਰਾਈਵੇਟ ਡਿਨਰ ਦਾ ਅਰੇਂਜਮੈਂਟ ਕੀਤਾ ਹੋਇਆ, ਰੱਖਿਆ ਹੋਇਆ ਵਾ ਤੇ ਦੋਵੇਂ ਆਗੂਆਂ ਵਿਚਾਲੇ ਗੈਰ ਰਸਮੀ ਪਰ ਬਹੁਤ ਅਹਿਮ ਚਰਚਾ ਹੋਵੇਗੀ ਇਸ ਡਿਨਰ ਤੇ। ਪੁਤਿਨ ਦੀ ਯਾਤਰਾ ਤੋਂ ਪਹਿਲਾਂ ਭਾਰਤੀ ਵਿਦੇਸ਼ ਮੰਤਰਾਲੇ ਅਤੇ ਰੂਸੀ ਰਾਸ਼ਟਰਪਤੀ ਭਵਨ ਵੱਲੋਂ ਦੱਸਿਆ ਗਿਆ, ਰੂਸੀ ਰਾਸ਼ਟਰਪਤੀ ਵੱਲੋਂ ਦੱਸਿਆ ਗਿਆ ਕਿ ਇਸ ਵਾਰ ਦੋਵੇਂ ਦੇਸ਼ਾਂ ਲਈ ਆਰਥਿਕ ਤੇ ਕਾਰੋਬਾਰੀ ਮੁੱਦੇ ਕਾਫੀ ਅਹਿਮ ਰਹਿਣਗੇ। ਇਸ ਗੱਲ ਦਾ ਸੰਕੇਤ ਇਸ ਤੋਂ ਮਿਲਦਾ ਹੈ ਕਿ ਰਾਸ਼ਟਰਪਤੀ ਪੁਤਿਨ ਦੀ ਕੈਬਨਿਟ ਵਿੱਚ ਆਰਥਿਕ ਵਿਭਾਗਾਂ ਦੇ ਸਾਰੇ ਮੰਤਰੀ ਉਹਨਾਂ ਦੇ ਨਾਲ ਨਵੀਂ ਦਿੱਲੀ ਆ ਰਹੇ ਨੇ। ਇਹਨਾਂ ਵਿੱਚ ਆਰਥਿਕ ਵਿਕਾਸ ਮੰਤਰੀ ਆ ਰਹੇ ਨੇ ਤੇ ਵਪਾਰ ਤੇ ਉਦਯੋਗ ਮੰਤਰੀ ਆ ਰਹੇ ਨੇ, ਖੇਤੀਬਾੜੀ ਮੰਤਰੀ ਆ ਰਹੇ ਹੈ, ਡਿਜੀਟਲ ਸੰਚਾਰ ਮੰਤਰੀ ਆ ਰਹੇ ਨੇ। ਇਸ ਤੋਂ ਇਲਾਵਾ ਸਿਹਤ ਮੰਤਰੀ ਵੀ, ਵਿਦੇਸ਼ ਮੰਤਰੀ ਅਤੇ ਹੋਰ ਮੰਤਰੀ ਜਿਹੜੇ ਆ, ਰੱਖਿਆ ਮੰਤਰੀ, ਇਹ ਸਾਰੇ ਮੰਤਰੀ ਉਹਨਾਂ ਦੀ ਕੈਬਨਿਟ 'ਚ ਜਿਹੜੇ ਵੱਡੇ ਅਹੁਦੇ, ਜਿਨ੍ਹਾਂ ਦੇ ਕੋਲ ਵੱਡੇ ਪੋਰਟਫੋਲੀਓ ਨੇ, ਉਹ ਭਾਰਤ ਦੌਰੇ ਤੇ ਨਾਲ ਆ ਰਹੇ ਨੇ। ਇਸ ਦੇ ਇਹ ਮਾਇਨੇ ਨੇ ਕਿ ਇਸ ਦੌਰੇ 'ਚ ਰੱਖਿਆ ਖੇਤਰ ਵਿੱਚ ਵੱਡੇ ਫੈਸਲੇ ਹੋਣ ਦੀ ਉਮੀਦ ਹੈ। ਰੱਖਿਆ ਮੰਤਰੀ ਰਾਜਨਾਥ ਸਿੰਘ ਅਤੇ ਉਹਨਾਂ ਦੇ ਰੂਸੀ ਹਮ ਰੁਤਬਾ ਆਂਦਰੇ ਬੋਲੋਸੋਵ ਇਹਨਾਂ ਦੇ ਨਾਲ ਮੀਟਿੰਗ ਕਰਨਗੇ, ਜੋ ਪੁਤਿਨ ਦੇ ਨਾਲ ਹੀ ਆ ਰਹੇ ਨੇ। ਇਸ ਦੌਰਾਨ S-400 missile ਪ੍ਰਣਾਲੀ ਦੀ ਖਰੀਦ, ਸੁਖੋਈ 30 ਜਹਾਜ਼ਾਂ ਦੇ ਅਪਗ੍ਰੇਡੇਸ਼ਨ ਅਤੇ ਬ੍ਰਹਮੋਸ ਮਿਸਾਈਲ ਦੇ ਉੱਨਤ ਸੰਸਕਰਣ ਤੇ ਚਰਚਾ ਹੋ ਸਕਦੀ ਹੈ, ਯਾਨੀ ਹੋਵੇਗੀ। ਸੂਤਰਾਂ ਦਾ ਕਹਿਣਾ ਹੈ ਕਿ ਦੋਵੇਂ ਦੇਸ਼ਾਂ ਵਿਚਾਲੇ S-500 air defence system ਨੂੰ ਲੈ ਕੇ ਵੀ ਗੱਲਬਾਤ ਹੋ ਸਕਦੀ ਹੈ। ਯਾਨੀ ਇਹ ਮੀਟਿੰਗ ਬਹੁਤ ਹੀ ਅਹਿਮ ਹੈ ਦੋਵੇਂ ਦੇਸ਼ਾਂ ਦੇ ਲਈ, ਖਾਸ ਕਰਕੇ ਭਾਰਤ ਦੇ ਲਈ ਇਹ ਮੀਟਿੰਗ ਬਹੁਤ ਅਹਿਮ ਹੈ, ਕਿਉਂਕਿ ਭਾਰਤ ਇਸ ਵੇਲੇ ਰੱਖਿਆ ਖੇਤਰ ਦੇ ਵਿੱਚ ਕਾਫੀ ਇਕਵਿਪਮੈਂਟਸ ਜਿਹੜੇ ਹੈਗੇ ਆ ਉਹ ਆਪ ਬਣਾ ਰਿਹਾ ਹੈ, ਰੂਸ ਦੀ ਮਦਦ ਨਾਲ ਸਾਂਝੇ ਪ੍ਰੋਜੈਕਟ ਲੱਗੇ ਹੋਏ ਨੇ ਤੇ ਇਹ ਇਸ ਮੀਟਿੰਗ ਤੋਂ ਬਾਅਦ ਕੁਝ ਵੱਡਾ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ। ਨਮਸਕਾਰ, DainikSavera ਟੀਵੀ ਦੇਖ ਰਹੇ ਹੋ ਤੁਸੀਂ। ਅੱਜ ਭਾਰਤ ਅਤੇ ਰੂਸ ਵਾਸਤੇ ਬਹੁਤ ਵੱਡਾ ਦਿਨ ਹੈ, ਕਿਉਂਕਿ ਅੱਜ ਰੂਸ ਦੇ ਰਾਸ਼ਟਰਪਤੀ Vladimir Putin Bharat 2 ਦਿਨਾਂ ਦੌਰੇ ਤੇ ਪਹੁੰਚ ਰਹੇ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਉਹਨਾਂ ਦਾ ਇੱਕ ਪ੍ਰਾਈਵੇਟ ਡਿਨਰ ਦਾ ਅਰੇਂਜ ਕੀਤਾ ਹੋਇਆ। ਪਹਿਲਾਂ ਪ੍ਰਾਈਵੇਟ ਡਿਨਰ ਕਰਨਗੇ, ਉਸ ਤੋਂ ਬਾਅਦ ਸਿਖਰ ਸੰਮੇਲਨ ਦੇ ਵਿੱਚ, 23ਵੇਂ ਸਿਖਰ ਸੰਮੇਲਨ ਦੇ ਵਿੱਚ ਵੀ ਇਹ ਸ਼ਾਮਲ ਹੋਣਗੇ ਦੋਨੋਂ ਵੱਡੇ ਲੀਡਰ। ਇਸ ਮੁਲਾਕਾਤ ਦੇ ਵੱਡੇ ਮਾਇਨੇ ਨੇ, ਕਿਉਂਕਿ ਜਿਹੜੇ ਸੰਬੰਧ ਨੇ ਰੂਸ ਅਤੇ ਭਾਰਤ ਦੇ ਜਿਹੜੇ ਸੰਬੰਧ ਨੇ, ਇਹਨਾਂ ਨੂੰ ਹੋਰ ਉਚਾਈਆਂ ਤੇ ਲਿਜਾਣ ਲਈ ਇਹ ਮੁਲਾਕਾਤਾਂ ਬਹੁਤ ਜ਼ਰੂਰੀ ਸਨ, ਜਿਹੜੀਆਂ ਹੁਣ ਹੋਣਗੀਆਂ। ਰੱਖਿਆ ਮੰਤਰੀ ਰਾਜਨਾਥ ਸਿੰਘ ਦੇ ਨਾਲ ਵੀ ਆਪਣੇ ਹਮ ਰੁਤਬਾ ਜਿਹੜੇ ਮੰਤਰੀ ਹੈ, ਤੁਹਾਨੂੰ ਦੱਸ ਦਈਏ ਕਿ ਰਾਸ਼ਟਰਪਤੀ Vladimir Putin ਦੇ ਨਾਲ ਉਹਨਾਂ ਦੀ ਪੂਰੀ ਕੈਬਨਿਟ, ਜਿਹੜੀ ਵੱਡੀ ਕੈਬਨਿਟ ਹੈ, ਉਹ ਵੀ ਭਾਰਤ ਆ ਰਹੀ ਹੈ। ਇਸ ਦੇ ਬਹੁਤ ਵੱਡੇ ਮਾਇਨੇ ਨੇ, ਕਿਉਂਕਿ ਪਿਛਲੇ ਦਿਨੀ ਅਮਰੀਕਾ ਨੇ ਜਿਹੜਾ ਟੈਰਿਫ ਲਗਾਇਆ ਸੀਗਾ, ਉਸ ਨੂੰ ਇਸੇ ਗੱਲ ਦੀ ਤਕਲੀਫ ਸੀ ਕਿ ਰਸ਼ੀਆ ਦੇ ਨਾਲ ਇਹਨਾਂ ਦੇ ਸੰਬੰਧ ਇੰਨੇ ਗੂੜ੍ਹੇ ਤੇ ਵਧੀਆ ਕਿਉਂ ਨੇ। ਔਰ ਇਹ ਜਿਹੜਾ ਵਿਜ਼ਿਟ ਹੈ Vladimir Putin ਦਾ, ਯਾਨੀ ਰੂਸ ਦੇ ਰਾਸ਼ਟਰਪਤੀ ਦਾ, ਇਹ ਜਿਹੜਾ ਵਿਜ਼ਿਟ ਹੈ, ਇਹ ਬਹੁਤ ਮਾਇਨੇ ਰੱਖਦਾ ਹੈ। ਇਹ ਸਾਰੇ ਘਟਨਾਕ੍ਰਮ ਦੇ ਬਾਵਜੂਦ ਜੇਕਰ ਰਾਸ਼ਟਰਪਤੀ Vladimir Putin Bharat ਆ ਰਹੇ ਨੇ ਅਤੇ ਭਾਰਤ ਦੇ ਨਾਲ ਸੰਬੰਧ ਹੋਰ ਡੂੰਘੇ ਕਰ ਰਹੇ ਨੇ, ਇਹਨਾਂ ਦੇ ਮਤਲਬ ਬਹੁਤ ਡੂੰਘੇ ਨੇ। ਤੁਹਾਨੂੰ ਦੱਸ ਦਈਏ ਕਿ ਸੰਬੰਧਾਂ ਨੂੰ ਨਵੀਆਂ ਉਚਾਈਆਂ ਤੇ ਲਿਜਾਣ ਲਈ ਕਈ ਅਹਿਮ ਸਮਝੌਤਿਆਂ ਤੇ ਦਸਤਖਤ ਵੀ ਕੀਤੇ ਜਾਣਗੇ। ਜਿਵੇਂ ਹੀ Vladimir Putin ਇੱਥੇ ਪਹੁੰਚਣਗੇ, ਉਸ ਦੇ ਕੁਝ ਘੰਟਿਆਂ ਬਾਅਦ ਹੀ PM Modi ਨੇ ਇੱਕ ਪ੍ਰਾਈਵੇਟ ਡਿਨਰ ਦਾ ਅਰੇਂਜਮੈਂਟ ਕੀਤਾ ਹੋਇਆ, ਰੱਖਿਆ ਹੋਇਆ ਵਾ ਤੇ ਦੋਵੇਂ ਆਗੂਆਂ ਵਿਚਾਲੇ ਗੈਰ ਰਸਮੀ ਪਰ ਬਹੁਤ ਅਹਿਮ ਚਰਚਾ ਹੋਵੇਗੀ ਇਸ ਡਿਨਰ ਤੇ। ਪੁਤਿਨ ਦੀ ਯਾਤਰਾ ਤੋਂ ਪਹਿਲਾਂ ਭਾਰਤੀ ਵਿਦੇਸ਼ ਮੰਤਰਾਲੇ ਅਤੇ ਰੂਸੀ ਰਾਸ਼ਟਰਪਤੀ ਭਵਨ ਵੱਲੋਂ ਦੱਸਿਆ ਗਿਆ, ਰੂਸੀ ਰਾਸ਼ਟਰਪਤੀ ਵੱਲੋਂ ਦੱਸਿਆ ਗਿਆ ਕਿ ਇਸ ਵਾਰ ਦੋਵੇਂ ਦੇਸ਼ਾਂ ਲਈ ਆਰਥਿਕ ਤੇ ਕਾਰੋਬਾਰੀ ਮੁੱਦੇ ਕਾਫੀ ਅਹਿਮ ਰਹਿਣਗੇ। ਇਸ ਗੱਲ ਦਾ ਸੰਕੇਤ ਇਸ ਤੋਂ ਮਿਲਦਾ ਹੈ ਕਿ ਰਾਸ਼ਟਰਪਤੀ ਪੁਤਿਨ ਦੀ ਕੈਬਨਿਟ ਵਿੱਚ ਆਰਥਿਕ ਵਿਭਾਗਾਂ ਦੇ ਸਾਰੇ ਮੰਤਰੀ ਉਹਨਾਂ ਦੇ ਨਾਲ ਨਵੀਂ ਦਿੱਲੀ ਆ ਰਹੇ ਨੇ। ਇਹਨਾਂ ਵਿੱਚ ਆਰਥਿਕ ਵਿਕਾਸ ਮੰਤਰੀ ਆ ਰਹੇ ਨੇ ਤੇ ਵਪਾਰ ਤੇ ਉਦਯੋਗ ਮੰਤਰੀ ਆ ਰਹੇ ਨੇ, ਖੇਤੀਬਾੜੀ ਮੰਤਰੀ ਆ ਰਹੇ ਹੈ, ਡਿਜੀਟਲ ਸੰਚਾਰ ਮੰਤਰੀ ਆ ਰਹੇ ਨੇ। ਇਸ ਤੋਂ ਇਲਾਵਾ ਸਿਹਤ ਮੰਤਰੀ ਵੀ, ਵਿਦੇਸ਼ ਮੰਤਰੀ ਅਤੇ ਹੋਰ ਮੰਤਰੀ ਜਿਹੜੇ ਆ, ਰੱਖਿਆ ਮੰਤਰੀ, ਇਹ ਸਾਰੇ ਮੰਤਰੀ ਉਹਨਾਂ ਦੀ ਕੈਬਨਿਟ 'ਚ ਜਿਹੜੇ ਵੱਡੇ ਅਹੁਦੇ, ਜਿਨ੍ਹਾਂ ਦੇ ਕੋਲ ਵੱਡੇ ਪੋਰਟਫੋਲੀਓ ਨੇ, ਉਹ ਭਾਰਤ ਦੌਰੇ ਤੇ ਨਾਲ ਆ ਰਹੇ ਨੇ। ਇਸ ਦੇ ਇਹ ਮਾਇਨੇ ਨੇ ਕਿ ਇਸ ਦੌਰੇ 'ਚ ਰੱਖਿਆ ਖੇਤਰ ਵਿੱਚ ਵੱਡੇ ਫੈਸਲੇ ਹੋਣ ਦੀ ਉਮੀਦ ਹੈ। ਰੱਖਿਆ ਮੰਤਰੀ ਰਾਜਨਾਥ ਸਿੰਘ ਅਤੇ ਉਹਨਾਂ ਦੇ ਰੂਸੀ ਹਮ ਰੁਤਬਾ ਆਂਦਰੇ ਬੋਲੋਸੋਵ ਇਹਨਾਂ ਦੇ ਨਾਲ ਮੀਟਿੰਗ ਕਰਨਗੇ, ਜੋ ਪੁਤਿਨ ਦੇ ਨਾਲ ਹੀ ਆ ਰਹੇ ਨੇ। ਇਸ ਦੌਰਾਨ S-400 missile ਪ੍ਰਣਾਲੀ ਦੀ ਖਰੀਦ, ਸੁਖੋਈ 30 ਜਹਾਜ਼ਾਂ ਦੇ ਅਪਗ੍ਰੇਡੇਸ਼ਨ ਅਤੇ ਬ੍ਰਹਮੋਸ ਮਿਸਾਈਲ ਦੇ ਉੱਨਤ ਸੰਸਕਰਣ ਤੇ ਚਰਚਾ ਹੋ ਸਕਦੀ ਹੈ, ਯਾਨੀ ਹੋਵੇਗੀ। ਸੂਤਰਾਂ ਦਾ ਕਹਿਣਾ ਹੈ ਕਿ ਦੋਵੇਂ ਦੇਸ਼ਾਂ ਵਿਚਾਲੇ S-500 air defence system ਨੂੰ ਲੈ ਕੇ ਵੀ ਗੱਲਬਾਤ ਹੋ ਸਕਦੀ ਹੈ। ਯਾਨੀ ਇਹ ਮੀਟਿੰਗ ਬਹੁਤ ਹੀ ਅਹਿਮ ਹੈ ਦੋਵੇਂ ਦੇਸ਼ਾਂ ਦੇ ਲਈ, ਖਾਸ ਕਰਕੇ ਭਾਰਤ ਦੇ ਲਈ ਇਹ ਮੀਟਿੰਗ ਬਹੁਤ ਅਹਿਮ ਹੈ, ਕਿਉਂਕਿ ਭਾਰਤ ਇਸ ਵੇਲੇ ਰੱਖਿਆ ਖੇਤਰ ਦੇ ਵਿੱਚ ਕਾਫੀ ਇਕਵਿਪਮੈਂਟਸ ਜਿਹੜੇ ਹੈਗੇ ਆ ਉਹ ਆਪ ਬਣਾ ਰਿਹਾ ਹੈ, ਰੂਸ ਦੀ ਮਦਦ ਨਾਲ ਸਾਂਝੇ ਪ੍ਰੋਜੈਕਟ ਲੱਗੇ ਹੋਏ ਨੇ ਤੇ ਇਹ ਇਸ ਮੀਟਿੰਗ ਤੋਂ ਬਾਅਦ ਕੁਝ ਵੱਡਾ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ।
ਨਮਸਕਾਰ, DainikSavera ਟੀਵੀ ਦੇਖ ਰਹੇ ਹੋ ਤੁਸੀਂ। ਅੱਜ ਭਾਰਤ ਅਤੇ ਰੂਸ ਵਾਸਤੇ ਬਹੁਤ ਵੱਡਾ ਦਿਨ ਹੈ, ਕਿਉਂਕਿ ਅੱਜ ਰੂਸ ਦੇ ਰਾਸ਼ਟਰਪਤੀ Vladimir Putin Bharat 2 ਦਿਨਾਂ ਦੌਰੇ ਤੇ ਪਹੁੰਚ ਰਹੇ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਉਹਨਾਂ ਦਾ ਇੱਕ Private Dinner ਦਾ ਅਰੇਂਜ ਕੀਤਾ ਹੋਇਆ। ਪਹਿਲਾਂ Private Dinner ਕਰਨਗੇ, ਉਸ ਤੋਂ ਬਾਅਦ ਸਿਖਰ ਸੰਮੇਲਨ ਦੇ ਵਿੱਚ, 23ਵੇਂ ਸਿਖਰ ਸੰਮੇਲਨ ਦੇ ਵਿੱਚ ਵੀ ਇਹ ਸ਼ਾਮਲ ਹੋਣਗੇ ਦੋਨੋਂ ਵੱਡੇ ਲੀਡਰ। ਇਸ ਮੁਲਾਕਾਤ ਦੇ ਵੱਡੇ ਮਾਇਨੇ ਨੇ, ਕਿਉਂਕਿ ਜਿਹੜੇ ਸੰਬੰਧ ਨੇ ਰੂਸ ਅਤੇ ਭਾਰਤ ਦੇ ਜਿਹੜੇ ਸੰਬੰਧ ਨੇ, ਇਹਨਾਂ ਨੂੰ ਹੋਰ ਉਚਾਈਆਂ ਤੇ ਲਿਜਾਣ ਲਈ ਇਹ ਮੁਲਾਕਾਤਾਂ ਬਹੁਤ ਜ਼ਰੂਰੀ ਸਨ, ਜਿਹੜੀਆਂ ਹੁਣ ਹੋਣਗੀਆਂ। ਰੱਖਿਆ ਮੰਤਰੀ ਰਾਜਨਾਥ ਸਿੰਘ ਦੇ ਨਾਲ ਵੀ ਆਪਣੇ ਹਮ ਰੁਤਬਾ ਜਿਹੜੇ ਮੰਤਰੀ ਹੈ। ਤੁਹਾਨੂੰ ਦੱਸ ਦਈਏ ਕਿ ਰਾਸ਼ਟਰਪਤੀ Vladimir Putin ਦੇ ਨਾਲ ਉਹਨਾਂ ਦੀ ਪੂਰੀ ਕੈਬਨਿਟ, ਜਿਹੜੀ ਵੱਡੀ ਕੈਬਨਿਟ ਹੈ, ਉਹ ਵੀ ਭਾਰਤ ਆ ਰਹੀ ਹੈ। ਇਸ ਦੇ ਬਹੁਤ ਵੱਡੇ ਮਾਇਨੇ ਨੇ, ਕਿਉਂਕਿ ਪਿਛਲੇ ਦਿਨੀ ਅਮਰੀਕਾ ਨੇ ਜਿਹੜਾ ਟੈਰਿਫ ਲਗਾਇਆ ਸੀਗਾ, ਉਸ ਨੂੰ ਇਸੇ ਗੱਲ ਦੀ ਤਕਲੀਫ ਸੀ ਕਿ ਰਸ਼ੀਆ ਦੇ ਨਾਲ ਇਹਨਾਂ ਦੇ ਸੰਬੰਧ ਇੰਨੇ ਗੂੜ੍ਹੇ ਤੇ ਵਧੀਆ ਕਿਉਂ ਨੇ। ਔਰ ਇਹ ਜਿਹੜਾ ਵਿਜ਼ਿਟ ਹੈ Vladimir Putin ਦਾ, ਯਾਨੀ ਰੂਸ ਦੇ ਰਾਸ਼ਟਰਪਤੀ ਦਾ, ਇਹ ਜਿਹੜਾ ਵਿਜ਼ਿਟ ਹੈ ਇਹ ਬਹੁਤ ਮਾਇਨੇ ਰੱਖਦਾ ਹੈ। ਇਹ ਸਾਰੇ ਘਟਨਾਕ੍ਰਮ ਦੇ ਬਾਵਜੂਦ ਜੇਕਰ ਰਾਸ਼ਟਰਪਤੀ Vladimir Putin Bharat ਆ ਰਹੇ ਨੇ ਅਤੇ ਭਾਰਤ ਦੇ ਨਾਲ ਸੰਬੰਧ ਹੋਰ ਡੂੰਘੇ ਕਰ ਰਹੇ ਨੇ, ਇਹਨਾਂ ਦੇ ਮਤਲਬ ਬਹੁਤ ਡੂੰਘੇ ਨੇ। ਤੁਹਾਨੂੰ ਦੱਸ ਦਈਏ ਕਿ ਸੰਬੰਧਾਂ ਨੂੰ ਨਵੀਆਂ ਉਚਾਈਆਂ ਤੇ ਲਿਜਾਣ ਲਈ ਕਈ ਅਹਿਮ ਸਮਝੌਤਿਆਂ ਤੇ ਦਸਤਖਤ ਵੀ ਕੀਤੇ ਜਾਣਗੇ। ਜਿਵੇਂ ਹੀ Vladimir Putin ਇੱਥੇ ਪਹੁੰਚਣਗੇ, ਉਸ ਦੇ ਕੁਝ ਘੰਟਿਆਂ ਬਾਅਦ ਹੀ PM Modi ਨੇ ਇੱਕ Private Dinner ਦਾ ਅਰੇਂਜਮੈਂਟ ਕੀਤਾ ਹੋਇਆ, ਰੱਖਿਆ ਹੋਇਆ ਵਾ, ਤੇ ਦੋਵੇਂ ਆਗੂਆਂ ਵਿਚਾਲੇ ਗੈਰ ਰਸਮੀ ਪਰ ਬਹੁਤ ਅਹਿਮ ਚਰਚਾ ਹੋਵੇਗੀ ਇਸ ਡਿਨਰ ਤੇ। ਪੁਤਿਨ ਦੀ ਯਾਤਰਾ ਤੋਂ ਪਹਿਲਾਂ ਭਾਰਤੀ ਵਿਦੇਸ਼ ਮੰਤਰਾਲੇ ਅਤੇ ਰੂਸੀ ਰਾਸ਼ਟਰਪਤੀ ਭਵਨ ਵੱਲੋਂ ਦੱਸਿਆ ਗਿਆ, ਰੂਸੀ ਰਾਸ਼ਟਰਪਤੀ ਵੱਲੋਂ ਦੱਸਿਆ ਗਿਆ ਕਿ ਇਸ ਵਾਰ ਦੋਵੇਂ ਦੇਸ਼ਾਂ ਲਈ ਆਰਥਿਕ ਤੇ ਕਾਰੋਬਾਰੀ ਮੁੱਦੇ ਕਾਫੀ ਅਹਿਮ ਰਹਿਣਗੇ। ਇਸ ਗੱਲ ਦਾ ਸੰਕੇਤ ਇਸ ਤੋਂ ਮਿਲਦਾ ਹੈ ਕਿ ਰਾਸ਼ਟਰਪਤੀ ਪੁਤਿਨ ਦੀ ਕੈਬਨਿਟ ਵਿੱਚ ਆਰਥਿਕ ਵਿਭਾਗਾਂ ਦੇ ਸਾਰੇ ਮੰਤਰੀ ਉਹਨਾਂ ਦੇ ਨਾਲ ਨਵੀਂ ਦਿੱਲੀ ਆ ਰਹੇ ਨੇ। ਇਹਨਾਂ ਵਿੱਚ ਆਰਥਿਕ ਵਿਕਾਸ ਮੰਤਰੀ ਆ ਰਹੇ ਨੇ ਤੇ ਵਪਾਰ ਤੇ ਉਦਯੋਗ ਮੰਤਰੀ ਆ ਰਹੇ ਨੇ, ਖੇਤੀਬਾੜੀ ਮੰਤਰੀ ਆ ਰਹੇ ਹੈ, ਡਿਜੀਟਲ ਸੰਚਾਰ ਮੰਤਰੀ ਆ ਰਹੇ ਨੇ। ਇਸ ਤੋਂ ਇਲਾਵਾ ਸਿਹਤ ਮੰਤਰੀ ਵੀ, ਵਿਦੇਸ਼ ਮੰਤਰੀ ਅਤੇ ਹੋਰ ਮੰਤਰੀ ਜਿਹੜੇ ਆ, ਰੱਖਿਆ ਮੰਤਰੀ, ਇਹ ਸਾਰੇ ਮੰਤਰੀ ਉਹਨਾਂ ਦੀ ਕੈਬਨਿਟ 'ਚ ਜਿਹੜੇ ਵੱਡੇ ਅਹੁਦੇ, ਜਿਨ੍ਹਾਂ ਦੇ ਕੋਲ ਵੱਡੇ ਪੋਰਟਫੋਲੀਓ ਨੇ, ਉਹ ਭਾਰਤ ਦੌਰੇ ਤੇ ਨਾਲ ਆ ਰਹੇ ਨੇ। ਇਸ ਦੇ ਇਹ ਮਾਇਨੇ ਨੇ ਕਿ ਇਸ ਦੌਰੇ 'ਚ ਰੱਖਿਆ ਖੇਤਰ ਵਿੱਚ ਵੱਡੇ ਫੈਸਲੇ ਹੋਣ ਦੀ ਉਮੀਦ ਹੈ। ਰੱਖਿਆ ਮੰਤਰੀ ਰਾਜਨਾਥ ਸਿੰਘ ਅਤੇ ਉਹਨਾਂ ਦੇ ਰੂਸੀ ਹਮ ਰੁਤਬਾ ਆਂਦਰੇ ਬੋਲੋਸੋਵ ਇਹਨਾਂ ਦੇ ਨਾਲ ਮੀਟਿੰਗ ਕਰਨਗੇ, ਜੋ ਪੁਤਿਨ ਦੇ ਨਾਲ ਹੀ ਆ ਰਹੇ ਨੇ। ਇਸ ਦੌਰਾਨ S-400 missile ਪ੍ਰਣਾਲੀ ਦੀ ਖਰੀਦ, ਸੁਖੋਈ 30 ਜਹਾਜ਼ਾਂ ਦੇ ਅਪਗ੍ਰੇਡੇਸ਼ਨ ਅਤੇ ਬ੍ਰਹਮੋਸ ਮਿਸਾਈਲ ਦੇ ਉੱਨਤ ਸੰਸਕਰਣ ਤੇ ਚਰਚਾ ਹੋ ਸਕਦੀ ਹੈ, ਯਾਨੀ ਹੋਵੇਗੀ। ਸੂਤਰਾਂ ਦਾ ਕਹਿਣਾ ਹੈ ਕਿ ਦੋਵੇਂ ਦੇਸ਼ਾਂ ਵਿਚਾਲੇ S-500 air defence system ਨੂੰ ਲੈ ਕੇ ਵੀ ਗੱਲਬਾਤ ਹੋ ਸਕਦੀ ਹੈ। ਯਾਨੀ ਇਹ ਮੀਟਿੰਗ ਬਹੁਤ ਹੀ ਅਹਿਮ ਹੈ ਦੋਵੇਂ ਦੇਸ਼ਾਂ ਦੇ ਲਈ, ਖਾਸ ਕਰਕੇ ਭਾਰਤ ਦੇ ਲਈ ਇਹ ਮੀਟਿੰਗ ਬਹੁਤ ਅਹਿਮ ਹੈ, ਕਿਉਂਕਿ ਭਾਰਤ ਇਸ ਵੇਲੇ ਰੱਖਿਆ ਖੇਤਰ ਦੇ ਵਿੱਚ ਕਾਫੀ ਇਕਵਿਪਮੈਂਟਸ ਜਿਹੜੇ ਹੈਗੇ ਆ ਉਹ ਆਪ ਬਣਾ ਰਿਹਾ ਹੈ, ਰੂਸ ਦੀ ਮਦਦ ਨਾਲ ਸਾਂਝੇ ਪ੍ਰੋਜੈਕਟ ਲੱਗੇ ਹੋਏ ਨੇ ਤੇ ਇਹ ਇਸ ਮੀਟਿੰਗ ਤੋਂ ਬਾਅਦ ਕੁਝ ਵੱਡਾ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ। ਨਮਸਕਾਰ, DainikSavera ਟੀਵੀ ਦੇਖ ਰਹੇ ਹੋ ਤੁਸੀਂ। ਅੱਜ ਭਾਰਤ ਅਤੇ ਰੂਸ ਵਾਸਤੇ ਬਹੁਤ ਵੱਡਾ ਦਿਨ ਹੈ, ਕਿਉਂਕਿ ਅੱਜ ਰੂਸ ਦੇ ਰਾਸ਼ਟਰਪਤੀ Vladimir Putin Bharat 2 ਦਿਨਾਂ ਦੌਰੇ ਤੇ ਪਹੁੰਚ ਰਹੇ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਉਹਨਾਂ ਦਾ ਇੱਕ Private Dinner ਦਾ ਅਰੇਂਜ ਕੀਤਾ ਹੋਇਆ। ਪਹਿਲਾਂ Private Dinner ਕਰਨਗੇ, ਉਸ ਤੋਂ ਬਾਅਦ ਸਿਖਰ ਸੰਮੇਲਨ ਦੇ ਵਿੱਚ, 23ਵੇਂ ਸਿਖਰ ਸੰਮੇਲਨ ਦੇ ਵਿੱਚ ਵੀ ਇਹ ਸ਼ਾਮਲ ਹੋਣਗੇ ਦੋਨੋਂ ਵੱਡੇ ਲੀਡਰ। ਇਸ ਮੁਲਾਕਾਤ ਦੇ ਵੱਡੇ ਮਾਇਨੇ ਨੇ, ਕਿਉਂਕਿ ਜਿਹੜੇ ਸੰਬੰਧ ਨੇ ਰੂਸ ਅਤੇ ਭਾਰਤ ਦੇ ਜਿਹੜੇ ਸੰਬੰਧ ਨੇ, ਇਹਨਾਂ ਨੂੰ ਹੋਰ ਉਚਾਈਆਂ ਤੇ ਲਿਜਾਣ ਲਈ ਇਹ ਮੁਲਾਕਾਤਾਂ ਬਹੁਤ ਜ਼ਰੂਰੀ ਸਨ ਜਿਹੜੀਆਂ ਹੁਣ ਹੋਣਗੀਆਂ। ਰੱਖਿਆ ਮੰਤਰੀ ਰਾਜਨਾਥ ਸਿੰਘ ਦੇ ਨਾਲ ਵੀ ਆਪਣੇ ਹਮ ਰੁਤਬਾ ਜਿਹੜੇ ਮੰਤਰੀ ਹੈ, ਤੁਹਾਨੂੰ ਦੱਸ ਦਈਏ ਕਿ ਰਾਸ਼ਟਰਪਤੀ Vladimir Putin ਦੇ ਨਾਲ ਉਹਨਾਂ ਦੀ ਪੂਰੀ ਕੈਬਨਿਟ, ਜਿਹੜੀ ਵੱਡੀ ਕੈਬਨਿਟ ਹੈ, ਉਹ ਵੀ ਭਾਰਤ ਆ ਰਹੀ ਹੈ। ਇਸ ਦੇ ਬਹੁਤ ਵੱਡੇ ਮਾਇਨੇ ਨੇ, ਕਿਉਂਕਿ ਪਿਛਲੇ ਦਿਨੀ ਅਮਰੀਕਾ ਨੇ ਜਿਹੜਾ ਟੈਰਿਫ ਲਗਾਇਆ ਸੀਗਾ, ਉਸ ਨੂੰ ਇਸੇ ਗੱਲ ਦੀ ਤਕਲੀਫ ਸੀ ਕਿ ਰਸ਼ੀਆ ਦੇ ਨਾਲ ਇਹਨਾਂ ਦੇ ਸੰਬੰਧ ਇੰਨੇ ਗੂੜ੍ਹੇ ਤੇ ਵਧੀਆ ਕਿਉਂ ਨੇ। ਔਰ ਇਹ ਜਿਹੜਾ ਵਿਜ਼ਿਟ ਹੈ Vladimir Putin ਦਾ, ਯਾਨੀ ਰੂਸ ਦੇ ਰਾਸ਼ਟਰਪਤੀ ਦਾ, ਇਹ ਜਿਹੜਾ ਵਿਜ਼ਿਟ ਹੈ ਇਹ ਬਹੁਤ ਮਾਇਨੇ ਰੱਖਦਾ ਹੈ। ਇਸ ਸਾਰੇ ਘਟਨਾਕ੍ਰਮ ਦੇ ਬਾਵਜੂਦ ਜੇਕਰ ਰਾਸ਼ਟਰਪਤੀ Vladimir Putin Bharat ਆ ਰਹੇ ਨੇ ਅਤੇ ਭਾਰਤ ਦੇ ਨਾਲ ਸੰਬੰਧ ਹੋਰ ਡੂੰਘੇ ਕਰ ਰਹੇ ਨੇ, ਇਹਨਾਂ ਦੇ ਮਤਲਬ ਬਹੁਤ ਡੂੰਘੇ ਨੇ। ਤੁਹਾਨੂੰ ਦੱਸ ਦਈਏ ਕਿ ਸੰਬੰਧਾਂ ਨੂੰ ਨਵੀਆਂ ਉਚਾਈਆਂ ਤੇ ਲਿਜਾਣ ਲਈ ਕਈ ਅਹਿਮ ਸਮਝੌਤਿਆਂ ਤੇ ਦਸਤਖਤ ਵੀ ਕੀਤੇ ਜਾਣਗੇ। ਜਿਵੇਂ ਹੀ Vladimir Putin ਇੱਥੇ ਪਹੁੰਚਣਗੇ, ਉਸ ਦੇ ਕੁਝ ਘੰਟਿਆਂ ਬਾਅਦ ਹੀ PM Modi ਨੇ ਇੱਕ Private Dinner ਦਾ ਅਰੇਂਜਮੈਂਟ ਕੀਤਾ ਹੋਇਆ, ਰੱਖਿਆ ਹੋਇਆ ਵਾ ਤੇ ਦੋਵੇਂ ਆਗੂਆਂ ਵਿਚਾਲੇ ਗੈਰ ਰਸਮੀ ਪਰ ਬਹੁਤ ਅਹਿਮ ਚਰਚਾ ਹੋਵੇਗੀ ਇਸ ਡਿਨਰ ਤੇ। ਪੁਤਿਨ ਦੀ ਯਾਤਰਾ ਤੋਂ ਪਹਿਲਾਂ ਭਾਰਤੀ ਵਿਦੇਸ਼ ਮੰਤਰਾਲੇ ਅਤੇ ਰੂਸੀ ਰਾਸ਼ਟਰਪਤੀ ਭਵਨ ਵੱਲੋਂ ਦੱਸਿਆ ਗਿਆ, ਰੂਸੀ ਰਾਸ਼ਟਰਪਤੀ ਵੱਲੋਂ ਦੱਸਿਆ ਗਿਆ ਕਿ ਇਸ ਵਾਰ ਦੋਵੇਂ ਦੇਸ਼ਾਂ ਲਈ ਆਰਥਿਕ ਤੇ ਕਾਰੋਬਾਰੀ ਮੁੱਦੇ ਕਾਫੀ ਅਹਿਮ ਰਹਿਣਗੇ। ਇਸ ਗੱਲ ਦਾ ਸੰਕੇਤ ਇਸ ਤੋਂ ਮਿਲਦਾ ਹੈ ਕਿ ਰਾਸ਼ਟਰਪਤੀ ਪੁਤਿਨ ਦੀ ਕੈਬਨਿਟ ਵਿੱਚ ਆਰਥਿਕ ਵਿਭਾਗਾਂ ਦੇ ਸਾਰੇ ਮੰਤਰੀ ਉਹਨਾਂ ਦੇ ਨਾਲ ਨਵੀਂ ਦਿੱਲੀ ਆ ਰਹੇ ਨੇ। ਇਹਨਾਂ ਵਿੱਚ ਆਰਥਿਕ ਵਿਕਾਸ ਮੰਤਰੀ ਆ ਰਹੇ ਨੇ ਤੇ ਵਪਾਰ ਤੇ ਉਦਯੋਗ ਮੰਤਰੀ ਆ ਰਹੇ ਨੇ, ਖੇਤੀਬਾੜੀ ਮੰਤਰੀ ਆ ਰਹੇ ਹੈ, ਡਿਜੀਟਲ ਸੰਚਾਰ ਮੰਤਰੀ ਆ ਰਹੇ ਨੇ। ਇਸ ਤੋਂ ਇਲਾਵਾ ਸਿਹਤ ਮੰਤਰੀ ਵੀ, ਵਿਦੇਸ਼ ਮੰਤਰੀ ਅਤੇ ਹੋਰ ਮੰਤਰੀ ਜਿਹੜੇ ਆ, ਰੱਖਿਆ ਮੰਤਰੀ, ਇਹ ਸਾਰੇ ਮੰਤਰੀ ਉਹਨਾਂ ਦੀ ਕੈਬਨਿਟ 'ਚ ਜਿਹੜੇ ਵੱਡੇ ਅਹੁਦੇ, ਜਿਨ੍ਹਾਂ ਦੇ ਕੋਲ ਵੱਡੇ ਪੋਰਟਫੋਲੀਓ ਨੇ, ਉਹ ਭਾਰਤ ਦੌਰੇ ਤੇ ਨਾਲ ਆ ਰਹੇ ਨੇ। ਇਸ ਦੇ ਇਹ ਮਾਇਨੇ ਨੇ ਕਿ ਇਸ ਦੌਰੇ 'ਚ ਰੱਖਿਆ ਖੇਤਰ ਵਿੱਚ ਵੱਡੇ ਫੈਸਲੇ ਹੋਣ ਦੀ ਉਮੀਦ ਹੈ। ਰੱਖਿਆ ਮੰਤਰੀ ਰਾਜਨਾਥ ਸਿੰਘ ਅਤੇ ਉਹਨਾਂ ਦੇ ਰੂਸੀ ਹਮ ਰੁਤਬਾ ਆਂਦਰੇ ਬੋਲੋਸੋਵ ਇਹਨਾਂ ਦੇ ਨਾਲ ਮੀਟਿੰਗ ਕਰਨਗੇ, ਜੋ ਪੁਤਿਨ ਦੇ ਨਾਲ ਹੀ ਆ ਰਹੇ ਨੇ। ਇਸ ਦੌਰਾਨ S-400 missile ਪ੍ਰਣਾਲੀ ਦੀ ਖਰੀਦ, ਸੁਖੋਈ 30 ਜਹਾਜ਼ਾਂ ਦੇ ਅਪਗ੍ਰੇਡੇਸ਼ਨ ਅਤੇ ਬ੍ਰਹਮੋਸ ਮਿਸਾਈਲ ਦੇ ਉੱਨਤ ਸੰਸਕਰਣ ਤੇ ਚਰਚਾ ਹੋ ਸਕਦੀ ਹੈ, ਯਾਨੀ ਹੋਵੇਗੀ। ਸੂਤਰਾਂ ਦਾ ਕਹਿਣਾ ਹੈ ਕਿ ਦੋਵੇਂ ਦੇਸ਼ਾਂ ਵਿਚਾਲੇ S-500 air defence system ਨੂੰ ਲੈ ਕੇ ਵੀ ਗੱਲਬਾਤ ਹੋ ਸਕਦੀ ਹੈ। ਯਾਨੀ ਇਹ ਮੀਟਿੰਗ ਬਹੁਤ ਹੀ ਅਹਿਮ ਹੈ ਦੋਵੇਂ ਦੇਸ਼ਾਂ ਦੇ ਲਈ, ਖਾਸ ਕਰਕੇ ਭਾਰਤ ਦੇ ਲਈ ਇਹ ਮੀਟਿੰਗ ਬਹੁਤ ਅਹਿਮ ਹੈ, ਕਿਉਂਕਿ ਭਾਰਤ ਇਸ ਵੇਲੇ ਰੱਖਿਆ ਖੇਤਰ ਦੇ ਵਿੱਚ ਕਾਫੀ ਇਕਵਿਪਮੈਂਟਸ ਜਿਹੜੇ ਹੈਗੇ ਆ ਉਹ ਆਪ ਬਣਾ ਰਿਹਾ ਹੈ, ਰੂਸ ਦੀ ਮਦਦ ਨਾਲ ਸਾਂਝੇ ਪ੍ਰੋਜੈਕਟ ਲੱਗੇ ਹੋਏ ਨੇ ਤੇ ਇਹ ਇਸ ਮੀਟਿੰਗ ਤੋਂ ਬਾਅਦ ਕੁਝ ਵੱਡਾ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ। ਨਮਸਕਾਰ, DainikSavera ਟੀਵੀ ਦੇਖ ਰਹੇ ਹੋ ਤੁਸੀਂ। ਅੱਜ ਭਾਰਤ ਅਤੇ ਰੂਸ ਵਾਸਤੇ ਬਹੁਤ ਵੱਡਾ ਦਿਨ ਹੈ, ਕਿਉਂਕਿ ਅੱਜ ਰੂਸ ਦੇ ਰਾਸ਼ਟਰਪਤੀ Vladimir Putin ਭਾਰਤ 2 ਦਿਨਾਂ ਦੌਰੇ ਤੇ ਪਹੁੰਚ ਰਹੇ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਉਹਨਾਂ ਦਾ ਇੱਕ Private Dinner ਦਾ ਅਰੇਂਜ ਕੀਤਾ ਹੋਇਆ। ਪਹਿਲਾਂ Private Dinner ਕਰਨਗੇ, ਉਸ ਤੋਂ ਬਾਅਦ ਸਿਖਰ ਸੰਮੇਲਨ ਦੇ ਵਿੱਚ, 23ਵੇਂ ਸਿਖਰ ਸੰਮੇਲਨ ਦੇ ਵਿੱਚ ਵੀ ਇਹ ਸ਼ਾਮਲ ਹੋਣਗੇ ਦੋਨੋਂ ਵੱਡੇ ਲੀਡਰ। ਇਸ ਮੁਲਾਕਾਤ ਦੇ ਵੱਡੇ ਮਾਇਨੇ ਨੇ, ਕਿਉਂਕਿ ਜਿਹੜੇ ਸੰਬੰਧ ਨੇ ਰੂਸ ਅਤੇ ਭਾਰਤ ਦੇ ਜਿਹੜੇ ਸੰਬੰਧ ਨੇ, ਇਹਨਾਂ ਨੂੰ ਹੋਰ ਉਚਾਈਆਂ ਤੇ ਲਿਜਾਣ ਲਈ ਇਹ ਮੁਲਾਕਾਤਾਂ ਬਹੁਤ ਜ਼ਰੂਰੀ ਸਨ, ਜਿਹੜੀਆਂ ਹੁਣ ਹੋਣਗੀਆਂ। ਰੱਖਿਆ ਮੰਤਰੀ ਰਾਜਨਾਥ ਸਿੰਘ ਦੇ ਨਾਲ ਵੀ ਆਪਣੇ ਹਮ ਰੁਤਬਾ ਜਿਹੜੇ ਮੰਤਰੀ ਹੈ, ਤੁਹਾਨੂੰ ਦੱਸ ਦਈਏ ਕਿ ਰਾਸ਼ਟਰਪਤੀ Vladimir Putin ਦੇ ਨਾਲ ਉਹਨਾਂ ਦੀ ਪੂਰੀ ਕੈਬਨਿਟ, ਜਿਹੜੀ ਵੱਡੀ ਕੈਬਨਿਟ ਹੈ, ਉਹ ਵੀ ਭਾਰਤ ਆ ਰਹੀ ਹੈ। ਇਸ ਦੇ ਬਹੁਤ ਵੱਡੇ ਮਾਇਨੇ ਨੇ, ਕਿਉਂਕਿ ਪਿਛਲੇ ਦਿਨੀ ਅਮਰੀਕਾ ਨੇ ਜਿਹੜਾ ਟੈਰਿਫ ਲਗਾਇਆ ਸੀਗਾ, ਉਸ ਨੂੰ ਇਸੇ ਗੱਲ ਦੀ ਤਕਲੀਫ ਸੀ ਕਿ ਰਸ਼ੀਆ ਦੇ ਨਾਲ ਇਹਨਾਂ ਦੇ ਸੰਬੰਧ ਇੰਨੇ ਗੂੜ੍ਹੇ ਤੇ ਵਧੀਆ ਕਿਉਂ ਨੇ। ਔਰ ਇਹ ਜਿਹੜਾ ਵਿਜ਼ਿਟ ਹੈ Vladimir Putin ਦਾ, ਯਾਨੀ ਰੂਸ ਦੇ ਰਾਸ਼ਟਰਪਤੀ ਦਾ, ਇਹ ਜਿਹੜਾ ਵਿਜ਼ਿਟ ਹੈ ਇਹ ਬਹੁਤ ਮਾਇਨੇ ਰੱਖਦਾ ਹੈ। ਇਹ ਸਾਰੇ ਘਟਨਾਕ੍ਰਮ ਦੇ ਬਾਵਜੂਦ ਜੇਕਰ ਰਾਸ਼ਟਰਪਤੀ Vladimir Putin Bharat ਆ ਰਹੇ ਨੇ ਅਤੇ ਭਾਰਤ ਦੇ ਨਾਲ ਸੰਬੰਧ ਹੋਰ ਡੂੰਘੇ ਕਰ ਰਹੇ ਨੇ, ਇਹਨਾਂ ਦੇ ਮਤਲਬ ਬਹੁਤ ਡੂੰਘੇ ਨੇ। ਤੁਹਾਨੂੰ ਦੱਸ ਦਈਏ ਕਿ ਸੰਬੰਧਾਂ ਨੂੰ ਨਵੀਆਂ ਉਚਾਈਆਂ ਤੇ ਲਿਜਾਣ ਲਈ ਕਈ ਅਹਿਮ ਸਮਝੌਤਿਆਂ ਤੇ ਦਸਤਖਤ ਵੀ ਕੀਤੇ ਜਾਣਗੇ।
ਜਿਵੇਂ ਹੀ Vladimir Putin ਇੱਥੇ ਪਹੁੰਚਣਗੇ, ਉਸ ਦੇ ਕੁਝ ਘੰਟਿਆਂ ਬਾਅਦ ਹੀ PM Modi ਨੇ ਇੱਕ ਪ੍ਰਾਈਵੇਟ ਡਿਨਰ ਦਾ ਅਰੇਂਜਮੈਂਟ ਕੀਤਾ ਹੋਇਆ, ਰੱਖਿਆ ਹੋਇਆ ਵਾ ਤੇ ਦੋਵੇਂ ਆਗੂਆਂ ਵਿਚਾਲੇ ਗੈਰ ਰਸਮੀ ਪਰ ਬਹੁਤ ਅਹਿਮ ਚਰਚਾ ਹੋਵੇਗੀ ਇਸ ਡਿਨਰ ਤੇ। ਪੁਤਿਨ ਦੀ ਯਾਤਰਾ ਤੋਂ ਪਹਿਲਾਂ ਭਾਰਤੀ ਵਿਦੇਸ਼ ਮੰਤਰਾਲੇ ਅਤੇ ਰੂਸੀ ਰਾਸ਼ਟਰਪਤੀ ਭਵਨ ਵੱਲੋਂ ਦੱਸਿਆ ਗਿਆ, ਰੂਸੀ ਰਾਸ਼ਟਰਪਤੀ ਵੱਲੋਂ ਦੱਸਿਆ ਗਿਆ ਕਿ ਇਸ ਵਾਰ ਦੋਵੇਂ ਦੇਸ਼ਾਂ ਲਈ ਆਰਥਿਕ ਤੇ ਕਾਰੋਬਾਰੀ ਮੁੱਦੇ ਕਾਫੀ ਅਹਿਮ ਰਹਿਣਗੇ। ਇਸ ਗੱਲ ਦਾ ਸੰਕੇਤ ਇਸ ਤੋਂ ਮਿਲਦਾ ਹੈ ਕਿ ਰਾਸ਼ਟਰਪਤੀ ਪੁਤਿਨ ਦੀ ਕੈਬਨਿਟ ਵਿੱਚ ਆਰਥਿਕ ਵਿਭਾਗਾਂ ਦੇ ਸਾਰੇ ਮੰਤਰੀ ਉਹਨਾਂ ਦੇ ਨਾਲ ਨਵੀਂ ਦਿੱਲੀ ਆ ਰਹੇ ਨੇ। ਇਹਨਾਂ ਵਿੱਚ ਆਰਥਿਕ ਵਿਕਾਸ ਮੰਤਰੀ ਆ ਰਹੇ ਨੇ ਤੇ ਵਪਾਰ ਤੇ ਉਦਯੋਗ ਮੰਤਰੀ ਆ ਰਹੇ ਨੇ, ਖੇਤੀਬਾੜੀ ਮੰਤਰੀ ਆ ਰਹੇ ਹੈ, ਡਿਜੀਟਲ ਸੰਚਾਰ ਮੰਤਰੀ ਆ ਰਹੇ ਨੇ। ਇਸ ਤੋਂ ਇਲਾਵਾ ਸਿਹਤ ਮੰਤਰੀ ਵੀ, ਵਿਦੇਸ਼ ਮੰਤਰੀ ਅਤੇ ਹੋਰ ਮੰਤਰੀ ਜਿਹੜੇ ਆ, ਰੱਖਿਆ ਮੰਤਰੀ, ਇਹ ਸਾਰੇ ਮੰਤਰੀ ਉਹਨਾਂ ਦੀ ਕੈਬਨਿਟ 'ਚ ਜਿਹੜੇ ਵੱਡੇ ਅਹੁਦੇ, ਜਿਨ੍ਹਾਂ ਦੇ ਕੋਲ ਵੱਡੇ ਪੋਰਟਫੋਲੀਓ ਨੇ, ਉਹ ਭਾਰਤ ਦੌਰੇ ਤੇ ਨਾਲ ਆ ਰਹੇ ਨੇ। ਇਸ ਦੇ ਇਹ ਮਾਇਨੇ ਨੇ ਕਿ ਇਸ ਦੌਰੇ 'ਚ ਰੱਖਿਆ ਖੇਤਰ ਵਿੱਚ ਵੱਡੇ ਫੈਸਲੇ ਹੋਣ ਦੀ ਉਮੀਦ ਹੈ। ਰੱਖਿਆ ਮੰਤਰੀ ਰਾਜਨਾਥ ਸਿੰਘ ਅਤੇ ਉਹਨਾਂ ਦੇ ਰੂਸੀ ਹਮ ਰੁਤਬਾ ਆਂਦਰੇ ਬੋਲੋਸੋਵ ਇਹਨਾਂ ਦੇ ਨਾਲ ਮੀਟਿੰਗ ਕਰਨਗੇ, ਜੋ ਪੁਤਿਨ ਦੇ ਨਾਲ ਹੀ ਆ ਰਹੇ ਨੇ। ਇਸ ਦੌਰਾਨ S-400 missile ਪ੍ਰਣਾਲੀ ਦੀ ਖਰੀਦ, ਸੁਖੋਈ 30 ਜਹਾਜ਼ਾਂ ਦੇ ਅਪਗ੍ਰੇਡੇਸ਼ਨ ਅਤੇ ਬ੍ਰਹਮੋਸ ਮਿਸਾਈਲ ਦੇ ਉੱਨਤ ਸੰਸਕਰਣ ਤੇ ਚਰਚਾ ਹੋ ਸਕਦੀ ਹੈ, ਯਾਨੀ ਹੋਵੇਗੀ। ਸੂਤਰਾਂ ਦਾ ਕਹਿਣਾ ਹੈ ਕਿ ਦੋਵੇਂ ਦੇਸ਼ਾਂ ਵਿਚਾਲੇ S-500 air defence system ਨੂੰ ਲੈ ਕੇ ਵੀ ਗੱਲਬਾਤ ਹੋ ਸਕਦੀ ਹੈ। ਯਾਨੀ ਇਹ ਮੀਟਿੰਗ ਬਹੁਤ ਹੀ ਅਹਿਮ ਹੈ ਦੋਵੇਂ ਦੇਸ਼ਾਂ ਦੇ ਲਈ, ਖਾਸ ਕਰਕੇ ਭਾਰਤ ਦੇ ਲਈ ਇਹ ਮੀਟਿੰਗ ਬਹੁਤ ਅਹਿਮ ਹੈ, ਕਿਉਂਕਿ ਭਾਰਤ ਇਸ ਵੇਲੇ ਰੱਖਿਆ ਖੇਤਰ ਦੇ ਵਿੱਚ ਕਾਫੀ ਇਕਵਿਪਮੈਂਟਸ ਜਿਹੜੇ ਹੈਗੇ ਆ ਉਹ ਆਪ ਬਣਾ ਰਿਹਾ ਹੈ, ਰੂਸ ਦੀ ਮਦਦ ਨਾਲ ਸਾਂਝੇ ਪ੍ਰੋਜੈਕਟ ਲੱਗੇ ਹੋਏ ਨੇ ਤੇ ਇਹ ਇਸ ਮੀਟਿੰਗ ਤੋਂ ਬਾਅਦ ਕੁਝ ਵੱਡਾ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ। ਨਮਸਕਾਰ, DainikSavera ਟੀਵੀ ਦੇਖ ਰਹੇ ਹੋ ਤੁਸੀਂ। ਅੱਜ ਭਾਰਤ ਅਤੇ ਰੂਸ ਵਾਸਤੇ ਬਹੁਤ ਵੱਡਾ ਦਿਨ ਹੈ, ਕਿਉਂਕਿ ਅੱਜ ਰੂਸ ਦੇ ਰਾਸ਼ਟਰਪਤੀ Vladimir Putin Bharat 2 ਦਿਨਾਂ ਦੌਰੇ ਤੇ ਪਹੁੰਚ ਰਹੇ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਉਹਨਾਂ ਦਾ ਇੱਕ ਪ੍ਰਾਈਵੇਟ ਡਿਨਰ ਦਾ ਅਰੇਂਜ ਕੀਤਾ ਹੋਇਆ। ਪਹਿਲਾਂ ਪ੍ਰਾਈਵੇਟ ਡਿਨਰ ਕਰਨਗੇ, ਉਸ ਤੋਂ ਬਾਅਦ ਸਿਖਰ ਸੰਮੇਲਨ ਦੇ ਵਿੱਚ, 23ਵੇਂ ਸਿਖਰ ਸੰਮੇਲਨ ਦੇ ਵਿੱਚ ਵੀ ਇਹ ਸ਼ਾਮਲ ਹੋਣਗੇ ਦੋਨੋਂ ਵੱਡੇ ਲੀਡਰ। ਇਸ ਮੁਲਾਕਾਤ ਦੇ ਵੱਡੇ ਮਾਇਨੇ ਨੇ, ਕਿਉਂਕਿ ਜਿਹੜੇ ਸੰਬੰਧ ਨੇ ਰੂਸ ਅਤੇ ਭਾਰਤ ਦੇ ਜਿਹੜੇ ਸੰਬੰਧ ਨੇ, ਇਹਨਾਂ ਨੂੰ ਹੋਰ ਉਚਾਈਆਂ ਤੇ ਲਿਜਾਣ ਲਈ ਇਹ ਮੁਲਾਕਾਤਾਂ ਬਹੁਤ ਜ਼ਰੂਰੀ ਸਨ, ਜਿਹੜੀਆਂ ਹੁਣ ਹੋਣਗੀਆਂ। ਰੱਖਿਆ ਮੰਤਰੀ ਰਾਜਨਾਥ ਸਿੰਘ ਦੇ ਨਾਲ ਵੀ ਆਪਣੇ ਹਮ ਰੁਤਬਾ ਜਿਹੜੇ ਮੰਤਰੀ ਹੈ, ਤੁਹਾਨੂੰ ਦੱਸ ਦਈਏ ਕਿ ਰਾਸ਼ਟਰਪਤੀ Vladimir Putin ਦੇ ਨਾਲ ਉਹਨਾਂ ਦੀ ਪੂਰੀ ਕੈਬਨਿਟ, ਜਿਹੜੀ ਵੱਡੀ ਕੈਬਨਿਟ ਹੈ, ਉਹ ਵੀ ਭਾਰਤ ਆ ਰਹੀ ਹੈ। ਇਸ ਦੇ ਬਹੁਤ ਵੱਡੇ ਮਾਇਨੇ ਨੇ, ਕਿਉਂਕਿ ਪਿਛਲੇ ਦਿਨੀ ਅਮਰੀਕਾ ਨੇ ਜਿਹੜਾ ਟੈਰਿਫ ਲਗਾਇਆ ਸੀਗਾ, ਉਸ ਨੂੰ ਇਸੇ ਗੱਲ ਦੀ ਤਕਲੀਫ ਸੀ ਕਿ ਰਸ਼ੀਆ ਦੇ ਨਾਲ ਇਹਨਾਂ ਦੇ ਸੰਬੰਧ ਇੰਨੇ ਗੂੜ੍ਹੇ ਤੇ ਵਧੀਆ ਕਿਉਂ ਨੇ। ਔਰ ਇਹ ਜਿਹੜਾ ਵਿਜ਼ਿਟ ਹੈ Vladimir Putin ਦਾ, ਯਾਨੀ ਰੂਸ ਦੇ ਰਾਸ਼ਟਰਪਤੀ ਦਾ, ਇਹ ਜਿਹੜਾ ਵਿਜ਼ਿਟ ਹੈ ਇਹ ਬਹੁਤ ਮਾਇਨੇ ਰੱਖਦਾ ਹੈ। ਇਹ ਸਾਰੇ ਘਟਨਾਕ੍ਰਮ ਦੇ ਬਾਵਜੂਦ ਜੇਕਰ ਰਾਸ਼ਟਰਪਤੀ Vladimir Putin Bharat ਆ ਰਹੇ ਨੇ ਅਤੇ ਭਾਰਤ ਦੇ ਨਾਲ ਸੰਬੰਧ ਹੋਰ ਡੂੰਘੇ ਕਰ ਰਹੇ ਨੇ, ਇਹਨਾਂ ਦੇ ਮਤਲਬ ਬਹੁਤ ਡੂੰਘੇ ਨੇ। ਤੁਹਾਨੂੰ ਦੱਸ ਦਈਏ ਕਿ ਸੰਬੰਧਾਂ ਨੂੰ ਨਵੀਆਂ ਉਚਾਈਆਂ ਤੇ ਲਿਜਾਣ ਲਈ ਕਈ ਅਹਿਮ ਸਮਝੌਤਿਆਂ ਤੇ ਦਸਤਖਤ ਵੀ ਕੀਤੇ ਜਾਣਗੇ। ਜਿਵੇਂ ਹੀ Vladimir Putin ਇੱਥੇ ਪਹੁੰਚਣਗੇ, ਉਸ ਦੇ ਕੁਝ ਘੰਟਿਆਂ ਬਾਅਦ।